ਉਸੇ ਗੱਲ ਤੋਂ ਹੀ ਸ਼ੁਰੂਆਤ ਕਰ ਲਈਏ ਜਿਹੜੀ ਗੱਲ ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਮਸਲਾ ਬਣੀ ਹੋਈ ਹੈ। ਇੱਕ ਗਿਣਤੀ ਦੇ ਚੱਕਰ ਹੀ ਮੈਂ ਕਹੂੰਗਾ ਕਿ ਗਿਣਤੀ ਦੇ ਚੱਕਰ ਨੇ ਇਹੋ ਜਿਹੀ ਗਿਣਤੀ, ਪੁੱਠੀ ਗਿਣਤੀ ਸ਼ੁਰੂ ਕੀਤੀ ਹੋਈ ਹੈ, ਜਿਹਦੇ ਵਿੱਚ ਇੱਕ ਪਾਸਾ ਤਾਂ ਇਹ ਹੈ ਕਿ ਕਾਂਗਰਸ ਵਾਲੇ ਕੁਝ ਬੰਦੇ ਇਕੱਠੇ ਹੁੰਦੇ ਜੇ ਨਜ਼ਰ ਆ ਰਹੇ ਆ। ਗੱਲ ਬਾਜਵਾ ਸਾਹਿਬ ਦੀ ਕਰ ਲਈਏ ਤੇ ਉਧਰੋਂ ਮੌਕੇ ਦੀ ਸਰਕਾਰ ਹੈ ਜਿਹੜੀ ਉਹ ਉਹਨਾਂ ਦੇ ਮਗਰ ਪਈ ਹੋਈ ਹੈ ਗਿਣਤੀ ਦੇ ਚੱਕਰ ਦੇ ਵਿੱਚ ਹੀ। ਤੇ ਬਾਜਵਾ ਸਾਹਿਬ ਨੇ ਹਾਈ ਕੋਰਟ ਦਾ ਰੁਖ ਕੀਤਾ FIR ਨੂੰ ਰੱਦ ਕਰਵਾਉਣ ਵਾਸਤੇ, ਤੇ ਉਧਰੋਂ ਉਹਨਾਂ ਨੇ ਅੱਜ ਪੇਸ਼ ਵੀ ਹੋਣਾ ਸੀ ਮੋਹਾਲੀ ਪੁਲਿਸ ਦੇ ਸਾਹਮਣੇ। ਹੁਣ ਕੀ ਵੇਖੀਏ, FIR ਜਿਹੜੀ ਹੈ ਰੱਦ ਹੋ ਜਾਊਗੀ ਜਾਂ ਫਿਰ ਅਜੇ ਮਸਲਾ ਹੋਰ ਖਿੱਚਿਆ ਜਾਊਗਾ?
ਨਹੀਂ, ਦੇਖੋ, ਜਿੱਥੋਂ ਤੱਕ ਸਵਾਲ FIR ਦਾ, ਉਹ ਕੋਰਟ ਦਾ ਕੰਮ ਹੈ। ਕੋਰਟ ਨੇ ਦੇਖਣਾ ਹੈ, ਕੋਰਟ ਚੈੱਕ ਕਰੂਗਾ ਕਿ ਕੀ FIR ਵਾਜਬ ਹੈ, ਜਾਇਜ਼ ਹੈ।
ਜੀ।
ਜੇ ਲੱਗਦਾ ਤਾਂ ਫਿਰ ਉਹ ਹੁਕਮ ਦੇ ਸਕਦਾ, ਕਿਉਂਕਿ ਹਾਈ ਕੋਰਟ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖਦਾ।
ਹੂੰ
ਪਰ ਉੱਦਾਂ ਜੇ ਆਪਾਂ ਇੱਕ ਆਮ ਜੇ ਬੰਦੇ ਦੇ ਤੌਰ ਤੇ ਵੇਖੀਏ ਤਾਂ FIR ਵੀ ਕਮਾਲ ਦੀ ਹੈ ਨਾ, ਕਿ ਇੱਕ ਬੀਬੀ ਆ ਜੋ ਸਾਈਬਰ ਸੈੱਲ 'ਚ ਕੰਮ ਕਰਦੀ ਆ, ਉਹ ਕਹਿੰਦੀ ਮੈਂ ਸਕਰੋਲਿੰਗ ਕਰ ਰਹੀ ਸੀਗੀ ਤੇ ਅੱਗਿਓਂ ਕੋਈ ਫੇਸਬੁੱਕ ਦਾ ਲਿੰਕ ਆ ਜਾਂਦਾ, ਮੈਂ ਖੋਲ੍ਹਨੀ ਆ ਤੇ ਉਹਦੇ ਵਿੱਚ ਬਾਜਵਾ ਸਾਹਿਬ ਇਹ ਕਹਿੰਦੇ ਨਜ਼ਰ ਆਉਂਦੇ ਆ, ਵਗੈਰਾ ਵਗੈਰਾ ਵਗੈਰਾ।
ਹੂੰ ਹੂੰ ਹੂੰ
ਹੁਣ ਇਹ ਕਮਾਲ ਦੀ ਗੱਲ ਹੈ ਕਿ FIR ਜਿਹੜੀ ਹੈ ਉਹ ਕਹਿ ਲਓ ਕਿ ਲੌਢੇ ਵੇਲੇ ਤੋਂ ਬਾਅਦ ਕੱਟੀ ਜਾਂਦੀ ਹੈ ਤੇ CM ਸਾਹਿਬ ਤੜਕੇ ਦਾ ਹੀ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ।
ਹੂੰ ਜੀ।
ਇਹ ਕਮਾਲ ਦੀ ਗੱਲ ਹੈ ਨਾ। ਤੇ FIR ਹੀ ਫਿਰ ਮਾਨ ਸਾਹਿਬ ਆਪਦੇ ਬਿਆਨਾਂ ਤੇ ਹੀ ਕਟਾ ਦਿੰਦੇ, ਸਿਆਪਾ ਨਿਬੜਦਾ,
ਹੂੰ ਜੀ, ਉਹ ਕਿਸੇ ਹੋਰ ਦਾ ਹਵਾਲਾ ਜਾਂ ਲੈਣ ਦੀ ਕੀ ਲੋੜ ਸੀ।
ਕਿਉਂਕਿ ਤੁਹਾਨੂੰ ਤੇ ਪਤਾ ਹੀ ਸੀਗਾ, ਤੁਸੀਂ ਤੇ ਸਵੇਰ ਤੋਂ ਹੀ ਆਡਾ ਲਾ ਕੇ ਬੈਠੇ ਸੀਗੇ ਤੇ ਹੁਣ ਵੀ ਤੁਸੀਂ ਖਹਿੜਾ ਨਹੀਂ ਛੱਡ ਰਹੇ ਕਿ ਜਿਹੜਾ ਕੱਲ ਬੰਬ ਉਹ ਤੁਹਾਨੂੰ ਪਤਾ ਇੱਕ ਸਾਂਗ ਬੜੀ ਲਾਉਂਦੇ ਆ ਮਾਨ ਸਾਹਿਬ ਹੈ ਨਾ ਜਿਹੜੇ, ਉਹ ਕਿਸੇ ਦੀ ਵੀ ਮਮਿਕਰੀ ਕਰਨ ਦੇ ਵਿੱਚ ਤੇ ਉਹ ਮਾਹਰ ਨੇ ਜੀ, ਤੇ ਉਹ ਸਾਂਗ ਬੜੀ ਲਾਉਂਦੇ ਆ।
ਹੂੰ ਜੀ, ਮਾਰਨ, ਬਿਲਕੁਲ। ਹੂੰ
ਬਾਜਵਾ ਸਾਹਿਬ ਦੀ ਸਾਂਗ ਲਾ ਕੇ ਐਨੇ ਆਏ ਨੇ ਇਦਾਂ ਦਾ ਕਰਦੇ, ਤਾਂ ਬਈ ਉਹ ਮਤਲਬ ਕਿ ਤੁਸੀਂ ਤੇ ਹਾਲੇ ਵੀ ਨਹੀਂ ਖਹਿੜਾ ਛੱਡ ਰਹੇ।
ਹੂੰ
ਉਹਨਾਂ ਨੇ ਜਿਹੜੀ ਗੱਲ ਕਹੀ ਆ
ਜੀ।
ਉਸ ਤੋਂ ਬਾਅਦ ਤੁਸੀਂ ਨਾਲ ਦੀ ਨਾਲ ਰਿਐਕਟ ਕਰ ਦਿੱਤਾ। ਤੁਹਾਡੀ ਸਾਰੀ ਜੇ ਟੀਮ ਦੇਖੀਏ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਚਾਹੇ MP ਹੋਣ, ਚਾਹੇ ਉਹ MLA ਹੋਣ ਤੇ ਚਾਹੇ ਉੱਦਾਂ ਹੀ ਸੱਜੇ ਖੱਬੇ ਲਮਕੇ ਲੋਕ ਹੋਣ ਤੁਹਾਡੀ ਬੱਸ ਦੇ ਵਿੱਚ, ਉਹ ਸਾਰਿਆਂ ਨੇ ਪ੍ਰਤੀਕਰਮ ਦਿੱਤੇ ਆ ਕਿ ਇੱਦਾਂ ਜੀ ਉੱਦਾਂ, ਤੇ FIR ਜਿਹੜੀ ਆ ਉਹ ਤੁਸੀਂ ਕੱਟਦੇ ਪਏ ਹੋ ਬਾਅਦ ਦੁਪਹਿਰ।
ਜੀ। ਹੂੰ
ਹੁਣ ਦੂਜੀ ਗੱਲ ਇਹ ਆ ਕਿ FIR ਟਿਕੇਗੀ ਕਿ ਨਹੀਂ, ਇਸ ਨੂੰ ਛੱਡ ਦਈਏ ਆਪਾਂ, ਇਹ ਤਾਂ ਕੋਰਟ ਚੈੱਕ ਕਰੇਗਾ।
ਜੀ।
ਤੇ ਮੇਰੇ ਖਿਆਲ ਦੇ ਨਾਲ ਮੈਨੂੰ ਲੱਗਦਾ ਕਿ ਜੇ ਮੰਨ ਲਓ ਉੱਥੇ ਇਹ FIR ਡਿੱਗ ਪੈਂਦੀ ਹੈ
ਹੂੰ
ਤੇ ਅੱਗੇ ਵੀ ਇਹਨਾਂ ਨੇ ਇਸੇ ਤਰ੍ਹਾਂ ਦੇ ਕੰਮ ਕਈ ਕੀਤੇ ਆ। ਕਾਹਲੀ ਕਾਹਲੀ ਦੇ ਵਿੱਚ ਆਉਂਦੇ ਹੁੰਦੇ ਨਾ, ਕਾਹਲੀ ਅੱਗੇ ਟੋਏ, ਕਾਹਲੀ ਕਾਹਲੀ ਦੇ ਵਿੱਚ ਇਹਨਾਂ ਨੇ ਕਈ ਕੰਮ ਇਸ ਤਰ੍ਹਾਂ ਦੇ ਕੀਤੇ ਆ ਜਿਹੜੇ ਕੋਰਟ ਕਚਹਿਰੀਆਂ 'ਚ ਫਿਰ ਮੁੜ ਕੇ ਲੱਭਿਆ ਨਹੀਂ ਲੱਭੀ ਦੇ।
ਹੂੰ ਹੂੰ।
ਇਸ ਕਰਕੇ ਇਹ ਬਿਲਕੁਲ ਸਵਾਲ ਤੁਹਾਡਾ ਜਿਹੜਾ ਜੈਨੂਅਨ ਆ ਕਿ ਕੀ FIR ਟਿਕੇਗੀ ਕਿ ਨਹੀਂ, ਤੇ ਪਰ ਜੇ FIR ਡਿੱਗ ਪੈਂਦੀ ਆ, ਪੱਲੇ ਕੱਖ ਨਹੀਂ ਰਹਿਣਾ ਇਹਨਾਂ ਦੇ, ਪੱਲੇ ਕੱਖ ਨਹੀਂ ਰਹਿਣਾ, ਕੱਖ ਨਹੀਂ ਉਹ ਪੱਲੇ ਉਸਤਾਦ ਦੇ, ਉਹ ਜਿਵੇਂ ਸਰਦੂਲ ਸਿਕੰਦਰ ਦਾ ਚੇਲਾ ਕਹਿੰਦਾ ਸੀ ਨਾ।
ਜੀ। ਹੂੰ। ਬਿਲਕੁਲ। ਜੀ ਜੀ। ਜੀ। ਜੀ।
ਤਾਂ ਗੱਲ ਇਹ ਆ ਕਿ ਹੁਣ ਇਹਨਾਂ ਦਾ ਸਾਰਾ ਜ਼ੋਰ ਲੱਗੇਗਾ ਕਿ ਆਪਣੀ FIR, ਅੱਗੇ ਆਪਾਂ ਦੇਖਿਆ ਨਾ ਪਿੰਕੀ ਧਾਲੀਵਾਲ ਦੇ ਮਾਮਲੇ 'ਚ ਕੀ ਹੋਇਆ ਸੀ, ਜ਼ੋਰ ਲਾ ਲਿਆ ਇਹਨਾਂ ਨੇ, ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਸਭ ਕੁਝ ਹੋ ਗਿਆ।
ਹੂੰ। ਜੀ।
ਉਸ ਤੋਂ ਬਾਅਦ ਕੀ ਹੁੰਦਾ ਕਿ ਹਾਈ ਕੋਰਟ ਉਹਦੇ ਤੇ ਕਾਂਟਾ ਮਾਰ ਦਿੰਦੀ ਹੈ, ਆਓ ਗਈ FIR।
ਹੂੰ। ਜੀ। ਹੋਰ ਵੀ ਮਾਮਲੇ ਹੋਏ ਉਦੋਂ ਪਹਿਲਾਂ, ਲੁਧਿਆਣੇ ਵਾਲੇ ਮਾਮਲੇ ਉਹ ਵੀ ਤਾਂ ਹੋਏ, ਉਸੇ ਤਰ੍ਹਾਂ ਹੀ ਵਾਪਸ ਆਉਣਾ ਪਿਆ ਸਭ ਕੁਝ।
ਅੱਜ ਤੱਕ ਆਸ਼ੂ ਦੀ FIR ਡਿੱਗੀ,
ਉਹੀ ਜ਼ਿਕਰ ਮੈਂ ਕਰ ਰਿਹਾ ਸੀ।
ਇਸ ਤੋਂ ਇਲਾਵਾ ਸੁੰਦਰ ਸ਼ਾਮ ਅਰੋੜਾ ਦੀ FIR ਡਿੱਗੀ।
ਹੂੰ।
ਮਤਲਬ ਕਿ ਬਹੁਤ ਸਾਰੇ ਅੱਗੇ ਝਟਕੇ ਇਹਨਾਂ ਨੂੰ ਲੱਗ ਚੁੱਕੇ ਆ, ਤੇ ਜੇ ਇਹਨਾਂ ਨੇ ਇੱਕ ਝਟਕਾ ਹੋਰ ਖਾ ਲਿਆ ਤੇ ਪੱਲੇ ਕੱਖ ਨਹੀਂ ਰਹਿਣਾ।
ਹੂੰ। ਜੀ।
ਬਾਜਵਾ ਸਾਹਿਬ ਨੇ ਤੇ ਮੈਂ ਕਹੂੰਗਾ ਕਿ ਜੋ ਕਰਨਾ ਸੀ ਕਰ ਦਿੱਤਾ, ਬੇਲੋੜਾ ਵਿਵਾਦ ਛੇੜਿਆ। ਦੇਖੋ ਉੱਥੇ ਖਬਰ ਨੂੰ ਕੋਟ ਕਰ ਦਿੰਦੇ, ਕਿਉਂਕਿ ਖਬਰ ਲੱਗੀ ਸੀ ਵੀ ਜੇ ਤੁਹਾਡੇ ਕੋਲ ਇੰਟੈਲੀਜੈਂਸੀ ਦੀ ਰਿਪੋਰਟ ਕੋਈ ਹੈ ਵੀ ਆ, ਇਨਪੁਟ ਹੈ ਵੀ ਆ, ਤੇ ਤੁਸੀਂ ਉਹਨੂੰ ਵਲ ਪਾ ਕੇ ਕਹਿ ਦਿੰਦੇ ਕਿ ਹਾਂਜੀ ਮੈਂ ਅਖਬਾਰ 'ਚ ਵੀ ਪੜ੍ਹਿਆ, ਤੇ ਕੀ ਹੋ ਜਾਣਾ ਸੀ?
ਬਿਲਕੁਲ, ਗੱਲ ਹੀ ਨਿਬੜ ਜਾਣੀ ਸੀ। ਜੀ। ਹੂੰ। ਜੀ।
ਕੁਛ ਨਹੀਂ ਸੀ।
ਬਿਲਕੁਲ।
ਉਹ ਤਾਕ 'ਚ ਬੈਠੇ ਸੀਗੇ, ਉਹਨਾਂ ਨੇ ਫਿਰ ਗੱਲ ਨੂੰ ਰੋੜ ਲਿਆ।
ਹੂੰ।
ਸਭ ਗੱਲ ਇਹ ਆ ਕਿ ਤੁਸੀਂ ਬੰਬ ਬੰਬ ਦਾ ਜ਼ਿਕਰ ਕਰਦੇ ਹੋ, ਕਿ ਗੱਲ ਇਹ ਆ ਕਿ ਹੁਣ ਅੱਜ ਤੁਸੀਂ ਬਾਜਵੇ ਨੂੰ ਘੇਰੀ ਫਿਰਦੇ ਹੋ।
ਹੂੰ।
ਮੈਨੂੰ ਨਹੀਂ ਪਤਾ ਕਿਉਂ, ਕੀ ਇੰਟਰਸਟ ਆ, ਕੀ ਵਿੱਚ ਦੀ ਗੇਮ ਆ, ਉਸ ਚੀਜ਼ ਨੂੰ ਛੱਡ ਦਈਏ ਕਿ ਬਈ ਅੱਗੇ ਵੀ ਵੈਸੇ ਹੁਣ ਆਪਾਂ ਉਹਦਾ ਜ਼ਿਕਰ ਵਾਰ-ਵਾਰ ਨਾ ਕਰੀਏ ਕਿਉਂਕਿ YouTube ਬੜਾ ਸਖਤ ਆ, ਕਿ ਉਹ ਜਿਹੜਾ ਕਹਿ ਲਓ ਕਿ ਇੱਕ ਕਥਿਤ ਤੌਰ ਤੇ ਅਫਸਰ ਦਾ ਜਿਹੜਾ ਸੀਗਾ ਸੌਦਾ, ਜੋ ਸੌਦਾ ਕਰ ਰਿਹਾ ਸੀ ਉਹ ਕਿਸੇ ਨਾਲ ਹੈ, ਉਹ ਉਹਦੀ ਜਾਂਚ ਕਿਉਂ ਨਹੀਂ ਕਰਵਾਉਂਦੇ ਤੁਸੀਂ?
ਜੀ। ਜੀ। ਹੂੰ। ਜੀ ਜੀ ਜੀ। ਹੂੰ। ਉਹ ਗੋਲ ਮੋਲ ਹੀ ਕਰਤੀ ਗੱਲ।
ਗੱਲ ਹੀ ਗੋਲਮੋਲ ਕਰ ਦਿੱਤੀ ਹੈ ਤੁਸੀਂ, ਹੈਂ।
ਹੂੰ।
ਤੇ ਆ ਜਿਹੜੀ ਥਾਰ ਵਾਲੀ ਸੀ, ਇਹ ਕਿਉਂ ਛੱਡ ਦਿੱਤੀ ਬਈ?
ਹੂੰ।
ਜਾਂਚ ਪੜਤਾਲ ਅੱਧ ਵਾਟੇ, ਇਹਨੂੰ ਤੋਰ ਦੇ ਅੱਗੇ।
ਜੀ।
ਤਾਂ ਮਤਲਬ ਕਿ ਕਰਨ ਵਾਲੇ ਤੁਹਾਡੇ ਕੋਲ ਬਹੁਤ ਕੰਮ ਨੇ।
ਹੂੰ।
ਬੰਬਾਂ ਦੇ ਮਗਰ ਪੈ ਗਏ, ਗ੍ਰਨੇਡਾਂ ਦੇ ਮਗਰ ਪੈ ਗਏ। ਦੇਖੋ ਬੜਾ ਸਿੰਪਲ ਆ ਕਿ ਬਾਰਡਰ ਪਾਰ ਤੋਂ ਜਿੰਨਾ ਵੀ ਸਮਾਨ ਆਉਂਦਾ, ਨਸ਼ਾ ਆਉਂਦਾ, ਸੂਖਮ ਸਾਹਿਬ, ਉਹ ਨਾ ਤੇ ਸਾਰੇ ਦਾ ਸਾਰਾ ਫੜਿਆ ਜਾਂਦਾ, ਨਾ ਸਾਰੇ ਦਾ ਸਾਰਾ ਵਰਤਿਆ ਜਾਂਦਾ, ਦੋਏ ਚੀਜ਼ਾਂ ਨੇ।
ਹੂੰ। ਜੀ ਬਿਲਕੁਲ। ਹੂੰ।
ਠੀਕ ਆ, ਅੱਧ ਪਚੱਧ ਫੜ ਹੋ ਜਾਂਦਾ, ਅੱਧ ਪਚੱਧ ਵਰਤਿਆ ਜਾਂਦਾ, ਚਾਹੇ ਉਹ ਡਰੱਗ ਆ, ਚਾਹੇ ਆਹ ਜਿਹੜਾ ਠਾਹ ਠਾਹ ਦਾ ਸਮਾਨ ਆ।
ਹੂੰ। ਜੀ ਜੀ।
ਤਾਂ ਐਵੇਂ ਮਤਲਬ ਕਿ ਪਾਣੀ 'ਚ ਮਧਾਣੀ ਪੈ ਗਈ, ਉਹ ਕਾਂਗਰਸੀ ਉੱਥੇ ਇਕੱਠੇ ਹੋ ਗਏ ਨੇ, ਤਿੱਖੜ ਦੁਪਹਿਰੇ ਉਹ ਜਿੰਦਾਬਾਦ ਮੁਰਦਾਬਾਦ ਉਧਰ ਚੱਲਣ ਡਿਆ ਕੰਮ।
ਹੂੰ। ਜੀ।
ਬਾਜਵਾ ਸਾਹਿਬ ਆਪਣੇ ਪੱਧਰ ਤੇ ਕਹਿ ਲਓ ਕਿ ਆਪਣੇ ਉਹ ਆਂਦੇ ਹੁੰਦੇ ਫਸ ਗਈ ਜਾਨ ਸਕੰਜੇ ਅੰਦਰ ਜਿਉਂ ਵੇਲਣ ਵਿੱਚ ਗੰਨਾ, ਕਿ ਇੱਕ ਪਾਸੇ ਕੋਰਟ ਕਚਹਿਰੀਆਂ, ਦੂਜੇ ਪਾਸੇ ਪੁੱਛ ਗਿੱਛ ਫਲਾਂ ਫਲਾਂ, ਤੇ ਇਧਰੋਂ ਤੀਜੇ ਪਾਸੇ ਜੇ ਤੁਸੀਂ ਦੇਖੋਗੇ ਮਾਨ ਸਾਹਿਬ ਹੋਰਾਂ ਨੂੰ ਤੇ ਇਹੋ ਜਿਹਾ ਕੰਮ ਚਾਹੀਦਾ ਹੁੰਦਾ ਇਹਨਾਂ ਦੇ ਵੀ ਕੋਈ 2-4 ਦਿਨ ਸੌਖੇ ਲੰਘ ਜਾਣਗੇ।
ਹੂੰ। ਜੀ। ਹੂੰ।
ਪਰ ਗੱਲ ਇਹ ਆ ਕਿ ਬਹੁਤ ਕੰਮ ਹੋਰ ਕਰਨ ਵਾਲੇ ਸੀਗੇ, ਠੀਕ ਹੈ ਨਾ ਜੀ?
ਕਈ ਚੀਜ਼ਾਂ ਟਲ ਵੀ ਗਈਆਂ ਨੇ ਵਿੱਚੋਂ।
ਹਾਂਜੀ, ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹ ਪਾਸੇ ਆ ਤੇ ਬਸ ਇੱਧਰ ਮਾਰਾ ਮਾਰੀ ਆ, ਜਦ ਕਿ ਇਹਦੇ 'ਚ ਹੁਣ ਕੁਝ ਵੀ ਨਹੀਂ ਨਿਕਲਣਾ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਜੇ ਮੰਨ ਲਓ FIR ਡਿੱਗ ਪਈ ਤਾਂ ਰੌਲਾ ਹੀ ਖਤਮ ਹੋ ਜਾਣਾ।
ਜੀ ਜੀ।
ਪਰ ਪਤਾ ਨਹੀਂ ਕਿਉਂ ਮੈਨੂੰ ਕਦੇ ਕਦੇ ਇਉਂ ਲੱਗਦਾ ਆ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਨਾ, ਸਭ ਤੋਂ ਪਹਿਲਾਂ ਤੇ ਇੱਕ ਕੰਮ ਕਰਨ ਵਾਲਾ ਕਿ ਇਹਨੂੰ ਘੇਰ ਕੇ ਮੁੱਦਿਆਂ ਤੇ ਲਿਆਂਦਾ ਜਾਵੇ।
ਹੂੰ।
ਮੁੱਦੇ ਹੀ ਸਾਡੇ ਤੇ ਦੇਖੋ, ਬਦਹਾਲੀ ਜਿਹੜੀ ਹੈ ਉਹ ਬਦਅਮਨੀ ਦੀ ਹੈ ਇਸ ਵੇਲੇ।
ਹੂੰ।
ਬਦਅਮਨੀ ਦੀ ਇਹ ਹਾਲਤ ਆ ਕਿ ਇੱਥੇ ਰਾਹ ਜਾਂਦੇ ਬੰਦੇ ਨਾਲ ਕੀ ਹੋ ਜਾਣਾ ਕੋਈ ਪਤਾ ਨਹੀਂ ਹੈਗਾ।
ਕੁਛ ਨਹੀਂ ਪਤਾ, ਬਿਲਕੁਲ।
ਸਭ ਤੋਂ ਵੱਡੀ ਗੱਲ ਕਿ ਸਾਡੇ ਇੱਥੇ ਜੇ ਆਪਾਂ ਬੇਰੁਜ਼ਗਾਰੀ ਦੇਖੀਏ, ਬੇਰੁਜ਼ਗਾਰੀ ਆਪਣੇ ਆਪ ਦੇ ਵਿੱਚ ਇੱਕ ਸੰਕਟ ਹੈ।
ਬਹੁਤ ਵੱਡਾ।
ਮਜ਼ਦੂਰ ਦੀ ਲਾਈਫ ਦੇਖੀਏ, ਉਹ ਆਪਣੇ ਆਪ ਦੇ ਵਿੱਚ ਇੱਕ ਸੰਕਟ ਹੈ।
ਜੀ।
ਪੌਣ ਪਾਣੀ ਦਾ ਸਾਡੇ ਸਾਹਮਣੇ ਸੰਕਟ ਹੈ। ਮੈਂ ਤੇ ਕਹਿੰਦਾ ਕਿ ਆ ਜਿਹੜੇ ਬੰਬ ਬੰਬ ਖੇਡੀ ਜਾਂਦੇ ਆ, ਵੀ ਇਸ ਖੇਡ ਨੂੰ ਰੋਕ ਕੇ ਇੱਕ ਸਰਬਦਲੀ ਮੀਟਿੰਗ ਸੱਦੇ, ਉਹਦੇ 'ਚ ਬਾਜਵਾ ਵੀ ਦੱਸ ਦਿੰਦਾ।
ਹੂੰ। ਜੀ।
ਤੁਹਾਨੂੰ FIR ਕੱਟਣ ਦੀ ਲੋੜ ਹੀ ਨਹੀਂ ਸੀ। ਤੁਸੀਂ ਬਾਜਵਾ ਸਾਹਿਬ ਨੂੰ ਕਿੱਧਰ ਭੱਜ ਕੇ ਜਾਂਦੇ ਬਾਜਵਾ ਸਾਹਿਬ?
ਹੂੰ।
ਤੁਸੀਂ ਕਹਿੰਦੇ ਵੀ ਆਓ ਸਰਬਦਲੀ ਇੱਕ ਮੀਟਿੰਗ ਕਰਦੇ ਆ।
ਜੀ।
ਠੀਕ ਹੈ ਜੀ, ਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਪੁੱਛ ਲਓ ਕਿ ਤੇਰੇ ਕੋਲ ਕੋਈ ਇੰਟੈਲੀਜੈਂਸੀ ਦੀ ਇਨਪੁਟ ਤੇ ਨਹੀਂ ਹੈਗੀ, ਵੀ ਜਿਹਦੇ ਜਿਹਦੇ ਕੋਲ ਹੈਗੀ ਆ, ਆਓ ਆਪਾਂ ਟੇਬਲ ਤੇ ਗੱਲ ਕਰੀਏ ਤੇ ਨਾਲ ਇਹ ਵਿਚਾਰ ਵਟਾਂਦਰਾ ਕਰੀਏ ਕਿ ਹੁਣ ਅੱਗੇ ਜਾ ਕੇ ਕੀਤਾ ਕੀ ਜਾ ਸਕਦਾ।
ਹੈ ਜੀ ਜੀ। ਕਿਆ ਬਾਤ! ਪਰ ਇਹ ਤਾਂ ਸ਼ਾਇਦ ਇੱਕ ਸੁਪਨਾ ਹੀ ਹੈ, ਇਮੈਜੀਨੇਸ਼ਨ ਹੀ ਹੈ।
ਇਹ ਸਾਡੇ ਇੱਥੇ ਹੈ ਨਹੀਂ ਨਾ, ਇਹ ਰੀਤ ਹੀ ਹੈ ਨਹੀਂ ਸਾਡੇ।
ਹੂੰ।
ਅੱਛਾ, ਹੁਣ ਤੁਸੀਂ ਵੇਖੋ, ਅੱਜ 15 ਤਰੀਕ ਹੋ ਗਈ, 15 ਤਰੀਕ ਹੋ ਗਈ ਆ ਤੇ ਰੈਗੂਲਰ ਅਧਿਆਪਕਾਂ ਦੀ ਮੇਰੇ ਖਿਆਲ ਦੇ ਨਾਲ ਹਾਲੇ ਸੈਲਰੀ ਨਹੀਂ ਆਈ।
ਜੀ। ਹੂੰ।
15 ਤਰੀਕ ਸਾਹਿਬ,
ਜੀ ਜੀ ਜੀ। ਜਿਹੜੀ ਕਿ 3 ਤੇ 5, 3 5 3 5 ਦਾ ਸੀ।
3 5 3। ਅੱਛਾ, ਇਹਨਾਂ ਮੁੱਦਿਆਂ ਤੇ ਗੱਲ ਹੀ ਨਹੀਂ ਕਰਦੇ, ਕਿਉਂਕਿ ਇਹਨਾਂ ਦੀ ਤੇ 1 ਤਰੀਕ ਨੂੰ ਘੰਟੀ ਵੱਜ ਜਾਂਦੀ ਆ ਨਾ, ਇਹਨਾਂ ਦੀਆਂ ਥੋੜੀਆਂ ਤਨਖਾਹਾਂ ਲੇਟ ਹੁੰਦੀਆਂ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਭਾਈ ਇਹ ਸਾਰਾ ਕੁਝ ਜਿਹੜਾ ਹੈ ਨਾ, ਠੀਕ ਆ, ਸੰਵੇਦਨਸ਼ੀਲ ਆ। ਜੇ ਬਾਜਵਾ ਕੋਲ ਕੋਈ ਹੈ ਜਾਣਕਾਰੀ ਇਸ ਤੋਂ ਵੱਖਰੀ, ਕਿਉਂਕਿ ਇਹ ਤੇ ਅਖਬਾਰ 'ਚ ਛਪੀ ਹੋਈ ਆ, ਜੇ ਕੋਈ ਹੈ ਤੇ ਇਹਨਾਂ ਨੂੰ ਜਾਣਕਾਰੀ ਦੇਣ 'ਚ ਕੀ ਉੱਥੇ ਜਾਂਦਾ ਹੈ।
ਹੂੰ। ਜੀ। ਹੂੰ।
ਜੇ ਨਹੀਂ ਵੀ ਆਪਣਾ ਸੋਰਸ ਰਿਵੀਲ ਕਰਦੇ, ਤੁਸੀਂ ਸਰਬਦਲੀ ਮੀਟਿੰਗ ਸੱਦ ਲਓ ਕਿ ਉਹਦੇ 'ਚ ਆਓ ਆਪੋ ਆਪਣੇ ਸੁਝਾਅ ਤੇ ਰੱਖ ਸਕਦੇ ਆ ਨਾ ਤੁਸੀਂ, ਤੇ ਕਿਸੇ ਕਲੈਕਟਿਵਲੀ ਮਤਲਬ ਕਿ ਸੋਚ ਦੇ ਨਾਲ ਅੱਗੇ ਵਧੋ ਯਾਰ।
ਹੂੰ ਹੂੰ। ਜੀ ਜੀ।
ਕੀ ਐਵੇਂ ਬਸ ਪਾਣੀ 'ਚ ਮਧਾਣੀ ਆ, ਇਹਦੇ 'ਚੋਂ ਨਿਕਲਣਾ ਕੁਛ ਨਹੀਂ ਹੈ।
ਕੁਛ ਨਹੀਂ ਹੈ, ਬਿਲਕੁਲ।
ਫਰਜ਼ ਕਰੋ ਕੱਲ੍ਹ ਨੂੰ FIR ਡਿੱਗ ਪੈਂਦੀ ਹੈ ਤੇ ਬਸ ਉੱਥੇ ਹੀ ਭੋਗ ਪੈ ਜਾਣਾ ਸਾਰੀਆਂ ਚੀਜ਼ਾਂ ਦਾ, ਉਹ ਬਾਜਵਾ ਸਾਹਿਬ ਗਏ ਤੇ ਉਹ ਇੱਧਰ ਗਏ।
ਹੂੰ।
ਗੱਲ ਇਹ ਆ ਕਿ ਸਾਨੂੰ ਸੰਵੇਦਨਸ਼ੀਲ ਹੋ ਕੇ ਸੋਚਣਾ ਚਾਹੀਦਾ, ਮਸਲੇ ਬਹੁਤ ਵੱਡੇ ਆ।
ਹੂੰ।
ਤੁਸੀਂ ਸੋਚ ਕੇ ਦੇਖੋ ਕਿ ਜਿਸ ਤਨਖਾਹਦਾਰ ਦੀ ਤਨਖਾਹ ਨਹੀਂ ਆਈ ਤੇ ਕਿਸ਼ਤਾਂ ਉਹਦੀਆਂ ਕੋਈ 2 ਨੂੰ ਲੱਗਦੀ ਹੈ, ਕੋਈ 5 ਨੂੰ ਲੱਗਦੀ ਹੈ, ਕੋਈ 7 ਨੂੰ ਲੱਗਦੀ ਹੈ, ਕੋਈ 10 ਨੂੰ ਲੱਗਦੀ ਹੈ, ਕੋਈ ਦੋਧੀ ਦਾ ਬਿੱਲ ਜਿਹੜਾ ਉਹ 5 ਨੂੰ ਜਾਂਦਾ, ਕੋਈ 7 ਨੂੰ ਜਾਂਦਾ, 10 ਨੂੰ ਜਾਂਦਾ, ਉਹਦੀ ਜਾਨ ਕਿੰਨੀ ਕੁੜਕੀ ਚ ਆਈ ਆ।
ਜੀ। ਜੀ ਜੀ ਜੀ।
ਇਹ ਹੋਰਾਂ ਹੀ ਗੱਲਾਂ, ਹੋਰਾਂ ਹੀ ਕਹਾਣੀਆਂ ਦੇ ਮਗਰ ਦੌੜੀ ਫਿਰਦੇ ਆ।
ਹੂੰ।
ਚਲੋ ਦੇਖਦੇ ਆ ਕਿੰਨਾ ਕੁ ਦੌੜਦੇ ਆ ਜੀ।
ਦੋ ਕੁ ਮੁੱਦੇ ਇਹਨਾਂ ਨੇ ਛੋਹੇ ਹੋਏ ਸੀਗੇ, ਪਹਿਲਾਂ ਨਸ਼ਿਆਂ ਵਾਲਾ ਸੀਗਾ, ਉਹ ਵੀ ਸ਼ਾਇਦ ਕਿਤੇ ਨਾ ਕਿਤੇ ਢਕਿਆ ਗਿਆ, ਉਹ ਪੀਲਾ ਪੰਜਾ, ਸਭ ਚੀਜ਼ਾਂ ਹੌਲੀ ਹੌਲੀ ਉਹਨਾਂ ਨੂੰ ਵੀ ਠੱਲ ਪੈ ਗਈ।
ਕਿਹੜਾ ਪੀਲਾ ਪੰਜਾ?
ਸਿੱਖਿਆ ਕ੍ਰਾਂਤੀ ਵਾਲੀਆਂ ਗੱਲਾਂ ਉਹ ਵਿੱਚ ਰਹਿ ਗਈਆਂ।
ਉਹ ਤੁਹਾਨੂੰ ਮੈਂ ਕਿਹਾ ਸੀ ਪੀਆਰ ਸਟੰਟ ਹੈ ਜੀ।
ਹੂੰ।
ਡੇ 1 ਤੋਂ ਇਹਨਾਂ ਦੇ ਸਮਰਥਕਾਂ ਨੂੰ ਨਾ ਇਹਨਾਂ ਚੀਜ਼ਾਂ ਦਾ ਦੁੱਖ ਹੁੰਦਾ ਹੈ, ਸੁਭਾਵਿਕ ਹੈ, ਜਿਹੜਾ ਸਮਰਥਕ ਹੁੰਦਾ ਹੈ ਉਹਨੂੰ ਇਸ ਆਲੋਚਨਾ ਤੋਂ ਪੀੜ ਹੁੰਦੀ ਹੈ।
ਜੀ।
ਪਰ ਮੈਂ ਤੁਹਾਨੂੰ ਕਿਹਾ ਸੀ ਇਹ ਪੀਆਰ ਸਟੰਟ ਹੈ।
ਹੂੰ। ਜੀ।
ਉਹ ਪੀਆਰ ਸਟੰਟ ਆ, ਵੇਖ ਲਓ ਕਿੰਨੇ ਕੁ ਘਰ ਢਹਿ ਰਹੇ ਨੇ ਇਸ ਵੇਲੇ।
ਹੂੰ।
ਕੁਝ ਨਹੀਂ ਹੁੰਦਾ। ਆਹੀ ਆ ਬੰਬਾਂ ਵਾਲੇ ਕੰਮ ਚੋਂ ਵੀ ਆਹੀ ਨਿਕਲਣਾ।
ਜੀ।
ਇਹਦੇ 'ਚ ਵੀ ਮਤਲਬ ਕਿ ਇਹ ਬੰਬ ਜੇ ਨੇ ਧੂੰਆਂ ਜਾਂ ਨਹੀਂ, ਜਿਵੇਂ ਆਪਾਂ ਛੋਟੇ ਹੁੰਦੇ ਪਟਾਕੇ ਚਲਾਉਂਦੇ ਸੀ ਤੇ ਕੋਈ ਉਹ ਫੁੱਸ ਹੋ ਜਾਂਦਾ ਤੇ ਉਹ ਬੰਬ ਚੱਲਦਾ ਚੁਲਦਾ ਤਣੀ ਸ਼ੂ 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 ਕਰਕੇ ਫੁਸ਼ ਫੁਸ਼ ਕਰਕੇ ਤੇ ਧੂੰਆਂ ਰੌਲੀ ਜੀ ਕਰ ਦਿੰਦਾ।
ਹੂੰ ਹੂੰ ਹੂੰ।
ਇਹ ਧੂੰਆਂ ਰੌਲੀ ਹੈ ਇਹਨਾਂ ਦੀ, ਹੋਰ ਕੁਝ ਨਹੀਂ ਹੈ।
ਬਿਲਕੁਲ, ਧੂੰਆਂ ਰੌਲੀ।
ਤੇ ਨਿਕਲਣਾ ਇਹਦੇ 'ਚ ਕੁਝ ਨਹੀਂ ਹੈ।
ਜੀ ਜੀ। ਜੀ ਬਿਲਕੁਲ ਬਿਲਕੁਲ ਜੀ। ਮੈਂ ਇੱਕ ਅੱਧਾ ਕਮੈਂਟ ਪੜ੍ਹਦਾ, ਫਿਰ ਅੱਗੇ ਨੂੰ ਚੱਲਦੇ ਹਾਂ। ਪਾਲੀਆ ਸਾਹਿਬ ਕਹਿੰਦੇ ਕਿ ਬਾਜਵਾ ਸਾਹਿਬ ਚਲੋ ਖਬਰਾਂ ਦੇ ਵਿੱਚ ਤਾਂ ਬਣੇ ਰਹਿੰਦੇ ਆ। ਔਰ ਇੱਕ ਮਿੱਤਰ ਰਵੀ ਮਹਿਤਾ ਜੀ ਪੁੱਛ ਰਹੇ ਨੇ ਕਿ ਅਰੈਸਟ ਹੋ ਸਕਦੇ ਨੇ ਬਾਜਵਾ ਸਾਹਿਬ, ਕਹਿੰਦੇ ਇਸ ਮਾਮਲੇ ਦੇ ਵਿੱਚ?
ਨਹੀਂ, ਜਦੋਂ ਮਾਮਲਾ ਹੀ ਹੁਣ ਇੱਕ ਵਾਰੀ ਤਾਂ ਹਾਈ ਕੋਰਟ 'ਚ ਗਿਆ ਚਲਾ ਜੀ, ਹੋ ਸਕਦਾ ਅਰੈਸਟ ਕਰਕੇ ਕੀ ਕਰੋਗੇ ਤੁਸੀਂ?
ਜੀ।
ਕਿੱਡੀ ਕੁ ਗੱਲ। ਮੈਂ ਕਹਿੰਦਾ ਜੇ ਅਰੈਸਟ ਕਰਦੇ ਤੇ ਬਾਜਵਾ ਤਾਂ ਸਮਝਣ ਕਿ ਉਹ ਤਾਂ ਲੱਕੀ ਨੇ,
ਹੂੰ। <laughs> ਜੀ।
ਠੀਕ ਹੈ ਨਾ ਜੀ, ਤਾਂ ਲੱਕੀ ਨੇ, ਹੋ ਜਾਣਾ ਅਰੈਸਟ, ਸੂਤਰ ਤਾਂ ਆਪਦੇ ਬਚਾ ਲੈਣਗੇ ਨਾ, ਸਿਰ ਦਾ ਕੀ ਜਾਣਾ, ਟੀਵੀ ਬਚ ਜਾਣਾ ਸੀ।
ਹੂੰ। ਬਿਲਕੁਲ।
ਹਾਂਜੀ, ਗੱਲ ਇਹ ਆ ਕਿ ਭਾਈ ਇੰਦਰਾ ਗਾਂਧੀ ਨੂੰ ਵੀ ਅਰੈਸਟ ਕਰਕੇ ਬਹੁਤ ਵੱਡਿਆਂ ਬਣਾ ਦਿੱਤਾ ਸੀਗਾ ਇਹਨਾਂ ਨੇ, ਠੀਕ ਹੈ ਨਾ ਜੀ, ਜਦੋਂ ਜਨਤਾ ਪਾਰਟੀ ਦੀ ਸਰਕਾਰ ਸੀਗੀ।
ਹੂੰ। ਜੀ
ਇੰਦਰਾ ਗਾਂਧੀ ਠੀਕ ਠਾਕ ਸੀ, ਉਹਦਾ ਕੰਮ ਸੰਘਰਸ਼ ਵਾਲਾ ਸੀ, ਤਾਂ ਬਸ ਫੜੋ ਫੜਾਈ ਦੇ ਵਿੱਚ ਹੀ ਉਹਨੂੰ ਇੰਨਾ ਵੱਡਿਆਂ ਕਰ ਦਿੱਤਾ ਕਿ ਮੁੜ ਕੇ ਇੰਦਰਾ ਗਾਂਧੀ ਨੇ ਸਾਰੇ ਹੀ ਚੇਪ ਦਿੱਤੇ ਸੀਗੇ।
ਜੀ ਜੀ ਜੀ। ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ।